ਕਿਸੇ ਸ਼ਰਾਰਤੀ ਅਨਸਰ ਨੇ ਗਰੀਬ ਦੇ ਆਟੋ ਨੂੰ ਅੱਗ ਲਗਾ ਦਿੱਤੀ ਹੈ। ਤਾਂ ਗਰੀਬ ਦਾ ਆਟੋ ਸਾੜਿਆ ਕਿਉਂ ਹੈ? ਹਾਲਾਂਕਿ ਇਸ ਬਾਬਤ ਜਿਹੜੀ ਜਾਣਕਾਰੀ ਮਿਲੀ ਹੈ ਤਾਂ ਦੱਸਿਆ ਜਾ ਰਿਹਾ ਉਕਤ ਵਿਅਕਤੀ ਦਾ ਜੋ ਕਹਿਣਾ ਹੈ ਕਿ ਉਸਨੇ ਦੋ ਸਾਲ ਪਹਿਲਾਂ ਬੈਟਰੀ ਵਾਲਾ ਆਟੋ ਕਿਸ਼ਤਾਂ ਤੇ ਲਿਆ ਸੀ, ਦੋ ਸਾਲ ਹੋ ਗਏ ਨੇ। ਉਸ ਦਾ ਕਹਿਣਾ ਹੈ ਕਿ ਮੈਂ ਆਟੋ ਚਲਾਉਣਾ, ਰੋਜ਼ਾਨਾ ਦੀ ਤਰ੍ਹਾਂ ਜਿਸ ਜਗ੍ਹਾ ਤੇ ਮੈਂ ਆਟੋ ਖੜਾ ਕਰਦਾ ਸੀ, ਕੱਲ੍ਹ ਵੀ ਉਸੇ ਜਗ੍ਹਾ ਤੇ ਹੀ ਖੜਾ ਕੀਤਾ ਸੀ। ਕਿਸੇ ਸ਼ਰਾਰਤੀ ਅਨਸਰ ਨੇ ਆ ਕੇ ਆਟੋ ਨੂੰ ਅੱਗ ਲਗਾ ਦਿੱਤੀ ਹੈ, ਜਿਸ ਦੇ ਨਾਲ ਆਟੋ, ਉਹਨਾਂ ਦਾ ਇਹ ਕਹਿਣਾ ਕਿ ਸੁਆਹ ਹੋ ਗਿਆ। ਤੇ ਅੱਗ ਲੱਗਣ ਦੀ ਸੂਚਨਾ ਮਿਲਦੇ ਜਿਵੇਂ ਮੈਂ ਆਟੋ ਜਿੱਥੇ ਅ, ਖੜਾ ਕਰਦਾ ਉੱਥੇ ਪਹੁੰਚਿਆ ਤਾਂ ਉਸ ਜਗ੍ਹਾ ਦੇ ਗੁਆਂਢੀਆਂ ਦੇ ਲੜਕੇ ਨੇ ਆ ਕੇ ਜਾਣਕਾਰੀ ਦਿੱਤੀ ਸੀ। ਜਦ ਉਹ ਉਸੇ ਜਗ੍ਹਾ ਤੇ ਪਹੁੰਚਿਆ ਤਾਂ ਆਟੋ ਸੜ ਕੇ ਸੁਆਹ ਹੋ ਚੁੱਕਿਆ ਸੀ, ਜਿਸ ਦੀ ਸੂਚਨਾ ਤਿੱਬਰ ਪੁਲਿਸ ਸਟੇਸ਼ਨ ਨੂੰ ਦਿੱਤੀ ਗਈ। ਤੇ ਪੁਲਿਸ ਪ੍ਰਸ਼ਾਸਨ ਦੇ ਕੋਲ ਉਕਤ ਵਿਅਕਤੀ ਦੇ ਵੱਲੋਂ ਮੰਗ ਕੀਤੀ ਗਈ ਕਿ ਇਸ ਮਾਮਲੇ 'ਚ ਇਨਸਾਫ ਮਿਲਣਾ ਚਾਹੀਦਾ ਹੈ ਕਿ ਕਿਸ ਸ਼ਰਾਰਤੀ ਅਨਸਰ ਨੇ ਆਟੋ ਨੂੰ ਅੱਗ ਲਗਾਈ ਹੈ, ਉਸ ਦੀ ਭਾਲ ਕੀਤੀ ਜਾਣੀ ਚਾਹੀਦੀ ਹੈ ਤੇ ਉਸ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਉਸ ਵਿਅਕਤੀ ਦੇ ਵੱਲੋਂ ਸਮਾਜ ਸੇਵੀਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਗਰੀਬ ਬੰਦਾ ਹੈ ਤੇ ਉਸਦੇ ਛੋਟੇ-ਛੋਟੇ ਬੱਚੇ ਨੇ, ਜਿਨ੍ਹਾਂ ਦਾ ਉਹ ਆਟੋ ਚਲਾ ਕੇ ਪੇਟ ਪਾਲਦਾ ਸੀ। ਆਟੋ ਪੂਰੇ ਤਰੀਕੇ ਦੇ ਨਾਲ ਸੜ ਚੁੱਕਿਆ ਤੇ ਇਸ ਦੇ ਵੱਲੋਂ ਦਾਨੀ ਸੱਜਣਾ ਕੋਲੋਂ ਮਦਦ ਦੀ ਮੰਗ ਕੀਤੀ ਗਈ ਹੈ।
ਭਾਈ, ਕੀ ਨਾਮ ਜੀ ਆਪਣਾ ਔਰ ਜਿਹੜਾ ਆਟੋ ਨੂੰ ਅੱਗ ਲੱਗੀ ਕਿਸ ਤਰ੍ਹਾਂ ਲੱਗੀ ਹੈ?
ਜੈਮ ਦੀ ਮੇਰਾ ਪਿੰਡ, ਮੇਰਾ ਨਾਮ ਦਲਬੀਰ ਸਿੰਘ ਆ, ਪਿੰਡ ਮੇਰਾ ਬੱਬਰੀ ਨੰਗਲ ਆ। ਰਾਤੀ ਕੁਝ ਸੱਤ ਵੱਜ ਕੇ ਪੰਜਾਹ ਕੁ ਮਿੰਟ ਤੇ ਸਰ ਮੈਂ ਉੱਥੇ ਆਟੋ ਲਾਇਆ ਸੀ। ਰੋਜ਼ਾਨਾ ਦੀ ਤਰ੍ਹਾਂ ਉੱਥੇ ਮੈਂ ਆਟੋ ਲਾਉਂਦਾ ਵਾਂ। ਦੋ ਸਾਲ ਹੋ ਗਏ ਮੈਨੂੰ ਆਟੋ ਲਏ ਨੂੰ, ਮੈਂ ਕਿਸ਼ਤਾਂ ਤੇ ਆਟੋ ਲਿਆ ਵਾ ਤੇ ਕਿਸੇ ਸ਼ਰਾਰਤੀ ਅਨਸਰ ਨੇ ਨਾ ਉੱਥੋਂ ਪੈਟਰੋਲ ਪਾ ਕੇ ਤੇ ਮੇਰੇ ਆਟੋ ਨੂੰ ਅੱਗ ਲਾਤੀ ਆ। ਤੇ ਮੈਂ ਪ੍ਰਸ਼ਾਸਨ ਦੇ ਗਾੜੀ, ਪੁ- ਪੁਲਿਸਾਂ ਦੇ ਗਾੜੀ ਇਹ ਮੰਗ ਕਰਦਾ ਕਿ ਮੈਨੂੰ ਜੋ ਵੀ ਮੇਰੀ ਮਤਲਬ ਕਿ ਇੰਨਾ ਨੁਕਸਾਨ ਹੋਇਆ ਵਾ, ਉਹਦੀ ਭਰਪੂਰ ਤਰ੍ਹਾਂ ਜਾਂਚ ਕੀਤੀ ਜਾਵੇ।
ਦੇਰ ਤੋਂ ਆਟੋ ਲਾਉਂਦੇ ਸੀ?
ਸਰ, ਮੈਂ ਤਕਰੀਬਨ ਦੋ ਸਾਲ ਹੋ ਗਏ ਮੈਨੂੰ ਉੱਥੇ ਆਟੋ ਲਾਉਂਦੇ ਨੂੰ।
ਕਦੀ ਤੁਹਾਨੂੰ ਕਿਸੇ ਨੇ ਰੋਕਿਆ ਉੱਥੇ ਆਟੋ ਲਗਾਉਣ ਤੋਂ ਵੀ ਇੱਥੇ ਆਟੋ ਨਾ
ਮੈਨੂੰ ਕਿਸੇ ਨੇ ਨਹੀਂ, ਅਜੇ ਤੱਕ ਕਿਸੇ ਨੇ ਨਹੀਂ ਰੋਕਿਆ ਹੈਗਾ ਮੈਨੂੰ ਆਟੋ ਲਾਉਣ ਤੋਂ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਅੱਗ ਲੱਗੀ ਆਟੋ?
ਸਰ, ਜਿਨ੍ਹਾਂ ਦੇ ਘਰ ਦੇ ਲਾਗੋਂ ਮੈਂ ਆਟੋ ਲਾਉਣਾ ਹੈ, ਉਹਨਾਂ ਦਾ ਹੀ ਬੇਟਾ ਭੱਜ ਗਿਆ, ਸਾਡੇ ਘਰ ਆਇਆ ਕਿ ਤੁਹਾਡੇ ਆਟੋ ਨੂੰ ਅੱਗ ਲੱਗ ਗਈ ਆ। ਸਰ, ਜਦੋਂ ਤੱਕ ਆਪਾਂ ਉੱਥੇ ਪਹੁੰਚੇ ਤੇ ਮੇਰਾ ਆਟੋ ਕਾਫੀ ਜ਼ਿਆਦਾ ਸੜ ਗਿਆ ਸੀ ਤੇ ਉਹਨਾਂ ਨੇ ਹੀ ਨਾਲ ਹੋ ਕੇ ਮੇਰੇ ਨਾਲ ਪਾਣੀ ਪਵਾ ਕੇ ਮੈਂ ਅੱਗ ਬੁਝਾਈ ਆ ਤੇ ਮੇਰਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਸੀ।
ਜਦੋਂ ਜਦੋਂ ਤੱਕ ਅੱਗ ਬੁਝੀ ਉਦੋਂ ਤੱਕ ਕਾਫੀ ਨੁਕਸਾਨ ਹੋ ਗਿਆ। ਇਹਦੀ ਸ਼ਿਕਾਇਤ ਵੀ ਪੁਲਿਸ ਪ੍ਰਸ਼ਾਸਨ ਨੂੰ ਕੀਤੀ?
ਹਾਂਜੀ, ਮੈਂ ਥਾਣੇ ਦਰਖਾਸਤ ਦੇ ਕੇ ਆਇਆ ਜੀ।
ਕਿਹੜਾ ਥਾਣਾ ਪੈਂਦਾ?
ਮੇਰਾ ਥਾਣਾ ਤਿੱਬਰ ਪੈਂਦਾ ਜੀ।
ਕਿਉਂਕਿ ਤੁਹਾਨੂੰ ਕਦੀ ਕਿਸੇ ਨੇ ਰੋਕਿਆ ਨਹੀਂ ਵੀ ਉੱਥੇ ਆਟੋ ਨਾਲ?
ਮੈਨੂੰ ਅੱਜ ਤੱਕ ਸਰ ਕਿਸੇ ਨੇ ਨਹੀਂ ਰੋਕਿਆ ਗਿਆ ਕਿ ਉੱਥੇ ਆਟੋ ਨਾ ਲਾ।
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਮੇਰਾ ਜੋ ਵੀ ਨੁਕਸਾਨ ਹੋਇਆ ਵਾ, ਉਹ ਮੇਰੀ ਮਦਦ ਕੀਤੀ ਜਾਵੇ।
ਕਿੰਨੀ ਦੇਰ ਤੋਂ ਆਟੋ ਚਲਾਉਂਦੇ ਹੋ?
ਸਰ, ਮੈਨੂੰ ਘੱਟੋ ਘੱਟ ਦੋ ਸਾਲ ਹੋ ਗਏ ਆ।
ਇਹ ਕਿਸ ਤਰ੍ਹਾਂ ਦੇ ਆਟੋ?
ਕਿਸ਼ਤਾਂ ਤੇ ਲਿਆ ਜੀ ਆਟੋ।